ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਤੇ ਹੁਣ ਕੁਝ ਗੱਲਾਂ ਜੇਹੜੀਆਂ ਫਤਿਹ ਨੂੰ ਪਤਾ, ਫਤਿਹ ਨੇ ਸ਼ਬਦ ਨੂੰ ਦੱਸਣੀਆਂ। ਇੱਕ ਸੰਗਤ ਜੀ, ਬੜੀ ਹੀ ਮਹੱਤਵਪੂਰਨ ਤੇ ਖਾਸ ਵੀਡੀਓ ਆ। ਉਹ ਕਹਿਣ ਤੋਂ ਭਾਵ ਇਹ ਆ ਵੀ ਅੱਜ ਦੇ ਦਿਨਾਂ ਦੇ ਵਿੱਚ ਘੋੜਿਆਂ ਦੇ ਜਿਹੜੇ ਘੋੜੇ ਯਕਦਮ ਜਿਸ ਤਰ੍ਹਾਂ ਬੁਖਾਰ ਹੋ ਜਾਂਦਾ ਘੋੜਿਆਂ ਨੂੰ, ਕਹਿ ਦਿੰਦੇ ਆ ਵੀ ਘੋੜੇ ਨੂੰ ਲਿੱਦ ਦਾ ਬੰਨ੍ਹ ਪੈ ਗਿਆ ਵਾ, ਪਤਾ ਨਹੀਂ ਪਿਸ਼ਾਬ ਦਾ ਬੰਨ੍ਹ ਪੈ ਗਿਆ, ਸਮਝ ਆਉਂਦੀ ਨਹੀਂ ਹੈਗੀ ਵੀ ਬੰਦਾ ਕਹਿੰਦਾ ਵੀ ਘੋੜੇ ਨੇ ਪਿਸ਼ਾਬ ਵੀ ਕੀਤਾ, ਲਿੱਦ ਵੀ ਕੀਤੀ ਆ ਤੇ ਘੋੜਾ ਬਹਿ ਗਿਆ। ਉਹਦੇ ਮੁਤੱਲਕ ਦੱਸਣ ਲੱਗਾ ਵੀ ਉਹ ਹੁੰਦਾ ਕੀ ਆ। ਪਹਿਲਾਂ ਫਤਿਹ, ਤੁਸੀਂ ਆਪਣੀ ਗੱਲ ਸ਼ੁਰੂ ਕਰੋ।
ਸੁਣੋ ਸ਼ਬਦ, ਸੁਣ, ਜਦੋਂ ਘੋੜਾ ਖੋਲ੍ਹਣਾ ਵਾ, ਬੂਹਾ ਓਧਰ ਸੁੱਟ ਜਾਣਾ ਤੇ ਇੱਧਰ ਜਾਣਾ। ਇੱਕ ਵਾਰੀ ਤੂੰ ਦੇਖ ਲਾ।
ਉਹਦਾ ਕਹਿਣ ਤੋਂ ਭਾਵ ਇਹ ਆ ਵੀ ਬੂਹੇ ਦੇ ਖੋਲ੍ਹ ਕੇ ਤੇ ਇੱਧਰ ਨੂੰ ਆ ਜਾਣਾ ਵਾ, ਤੇ ਕਈ ਵਾਰੀ ਸੋਟੀ ਦੇ ਇਸ਼ਾਰੇ ਨਾਲ ਘੋੜੇ ਨੂੰ ਗੇਟ ਤੋਂ ਪਿੱਛੇ ਕਰ ਦੇਣਾ ਵਾ, ਵੀ ਇਹ ਨਾ ਹੋਵੇ ਵੀ ਤੁਸੀਂ ਗੇਟ ਦੇ ਅੱਗੇ ਖੜ੍ਹੇ ਹੋ, ਘੋੜਾ ਆਣ ਕੇ ਜ਼ੋਰ ਨਾਲ ਗੇਟ ਤੇ ਵੱਜੇ ਤੇ ਤੁਸੀਂ ਗੇਟ ਦੇ ਲਪੇਟੇ 'ਚ ਆ ਜਾਓ, ਤੁਸੀਂ ਸੱਟ ਖਾ ਜਾਓ, ਕਿਉਂਕਿ ਘੋੜੇ ਨੇ ਤੇ ਜ਼ੋਰ ਨਾਲ ਵੱਜਣਾ ਆਣ ਕੇ। ਇਸ ਕਰਕੇ ਉਹ ਗੇਟ ਜਿੱਧਰ ਨੂੰ ਖੁੱਲ੍ਹਦਾ ਵਾ, ਉਸ ਬੰਨੇ ਜਾਣਾ ਹੀ ਨਹੀਂਗਾ। ਹੁਣ ਇੱਧਰ ਆਓ, ਚਲੋ। ਇਹਨੂੰ ਬਿਲਕੁਲ ਅਲਰਟ, ਇਹਦਾ ਗੇਟ ਹੀ ਇੱਧਰ ਖਲੋ ਕੇ ਖੋਲ੍ਹਣਾ। ਫਤਿਹ ਸਿੰਘ, ਆਓ। ਆਹ ਵੇਖੋ, ਆਵਾਜ਼ਾਂ ਮਾਰਨ ਡਿਆ, ਉਹਨੂੰ ਛੱਡੋ। ਚੱਲ ਸ਼ਬਦ, ਫਤਿਹ ਕੱਢ ਜਾ, ਸ਼ਬਦ ਪਰਾਂ ਆ। ਫਤਿਹ।
ਫੜ ਦੇ।
ਸ਼ਾਬਾਸ਼। ਆ ਦੇਖਿਆ? ਚਲੋ ਹੁਣ ਗੇਟ ਬੰਦ ਕਰ ਦਿਓ, ਗੇਟ ਬੰਦ ਕਰ ਦਿਓ, ਗੇਟ ਬੰਦ ਕਰ ਦਿਓ।
ਗੇਟ ਬੰਦ ਕੇ ਨਾ ਅੱਗੇ ਕਰਕੇ ਅੱਗੇ ਇੱਟਾਂ ਲਾ ਦਿਓ। ਇੱਟਾਂ ਜਿਹੜਾ ਮਰਜ਼ੀ ਚੁੱਕ ਕੇ ਲਾ ਦਿਓ।
ਬੰਦਾ ਹੋਵੇ, ਘੋੜਾ ਹੋਵੇ, ਸਿੱਖਿਅਤ ਹੋ ਕੇ ਤੇ ਮੇਲ ਮਿਲਾਪ ਨਾਲ ਉਹ ਪਿਆਰ ਦੇ ਰੁਝੇਵੇਂ 'ਚ ਰੁੱਝ ਜਾਂਦਾ। ਹੁਣ ਇਹਨਾਂ ਨੇ ਇੰਨੀ ਕੁ ਮਸਤੀ ਕਰਨੀ ਆ, ਕੋਈ ਜਿਸ ਤਰ੍ਹਾਂ ਨਹੀਂ ਤੇ ਘੋੜੇ ਤੇ ਖੁੱਲ੍ਹ ਕੇ ਤੇ ਇੱਕ ਦੂਜੇ ਨੂੰ ਉਹ ਖਾ ਜਾਣ। ਤੇ ਇਹਨਾਂ ਨੇ ਬਸ ਹੁਣ ਆਵੇ ਲੇਟੇ ਮਾਰਨੇ ਆ, ਭੱਜੇ ਫਿਰਨਾ ਵਾ। ਫਤਿਹ, ਬੰਦ ਕਰ ਦਿਓ ਗੇਟ। ਹੁਣ ਜਿਹੜੀ ਮੈਂ ਗੱਲ ਦੱਸਣ ਲੱਗਾ, ਧਿਆਨ ਨਾਲ ਸੁਣਿਓ। ਉਹ ਗੱਲ ਇਹ ਆ ਵੀ ਤੁਸੀਂ ਇਹ ਵੇਖਣਾ ਵਾ ਵੀ ਅੱਜ ਦੇ ਹੁਣ ਆਹ ਜਿਹੜੇ ਦਿਨ ਵਾ ਨਾ, ਜਿੰਨਾ ਚਿਰ ਲੋ ਨਹੀਂ ਵਗਦੀ, ਜਿੰਨਾ ਚਿਰ ਪੂਰਾ ਜੇਠ ਨਹੀਂ ਚੜ੍ਹ ਜਾਂਦਾ, ਓਨਾ ਚਿਰ ਮੱਖੀ, ਮੱਛਰ, ਕੀੜਾ ਮਕੌੜਾ ਤੇ ਖਾਸ ਕਰਕੇ ਇੱਕ ਮੋਟਾ ਮੱਖ ਜਿਹੜਾ ਪੈਂਦਾ ਹੀ ਘੋੜਿਆਂ ਨੂੰ ਆ, ਉਹ ਘੋੜੇ ਤੋਂ ਹੀ ਸ਼ੁਰੂ ਹੁੰਦਾ ਵਾ। ਤੇ ਜਦੋਂ ਘੋੜਾ ਅੰਦਰ ਚਲੇ ਜਾਂਦਾ ਵਾ, ਕਿਉਂਕਿ ਉਹ ਕਮਰੇ ਦੇ ਵਿੱਚ ਨਹੀਂ ਜਾਂਦਾ, ਉਹਦੀ ਜ਼ਿੰਦਗੀ ਬਾਹਰ ਧੁੱਪੇ ਆ। ਜਦੋਂ ਉਹ ਅੰਦਰ ਚਲੇ ਗਿਆ, ਛਾਵੇਂ ਨਹੀਂ ਉਹ ਹੁੰਦਾ, ਉਹਨੇ ਧੁੱਪ 'ਚ ਹੋਣਾ ਵਾ ਤੇ ਉਹਨੇ ਜਾ ਕੇ ਘੋੜੇ ਨੂੰ ਚਿੰਬੜ ਜਾਣਾ ਵਾ। ਹੁਣ ਮੈਂ ਕੋਸ਼ਿਸ਼ ਕਰਦਾ, ਤੁਸੀਂ ਮਾੜਾ ਸਾਈਡ ਚੱਲ ਜਾਓ, ਤੁਹਾਨੂੰ ਵਿਖਾਉਣ ਦੀ। ਤੇ ਉਹਨੇ ਘੋੜੇ ਦੇ ਥੱਲੜੇ ਬੰਨੇ ਢਿੱਡ ਤੇ ਬਹਿਣਾ ਤੇ ਕਿੰਨੇ ਹੀ ਹੋ ਜਾਂਦੇ ਆ। ਤੇ ਇੱਕ ਤੇ ਇਹਨਾਂ ਦਿਨਾਂ ਦੇ ਵਿੱਚ ਘੋੜੇ ਨੂੰ ਟੈਟਨਸ ਦਾ ਟੀਕਾ ਲਾਉਣਾ ਹੀ ਲਾਉਣਾ।
تے گھوڑیاں نوں کی کرنا وا؟ دبا دب لیٹا مروا کے، بھجا کے، نٹھا کے، ہن گھوڑیاں نوں تے عادت پئی ہوئی آ۔ اوہ ایہو ای آ وی ایہناں دناں چ گھوڑے تھوڑے جیہے فیر اوسے حساب نال گجھ جاندے آ۔ ہن گھوڑے نے 2، 4، 10 منٹ سٹیبل چوں باہر آ گیا، اوہنے اپنا منورنجن تے کرنا ای آ نا، بھجنا نٹھنا اوہنے۔ تے پر جیہڑا مکھ آ، مکھ جیہڑیاں گھوڑے دیاں ناڑاں ہوندیاں موٹیاں موٹیاں، جدوں اوتھے چمبڑ کے بہہ جاندا تے جیہڑا اوہنے دند اوتھے چبھو دینا وا، اوہدا جیہڑا اثر آ مکھ دا، مکھ نے جدوں اپنا اثر چھڈنا دندی راہیں، اوتھوں خون چوسنا وا۔ کتے ویکھیو جدوں ہتھ ماری دا تے ہتھ سارا کنا ہتھ توں اوہ اینا اپنے آپ نوں خون نال بھر لیندا وا۔ تے اوتھوں گھوڑے نوں جیہڑا وا اوہ گھوڑے دے اندر پھیل جاندا سارا ای، اوہدا بیکٹیریا کہہ لو جو وی آ، ہے نا۔ تے جیہڑا گھوڑے نوں سب توں پہلاں تاں بخار چڑھاؤندا۔ جے کتے ایہو جیہا کم ہوندا وا، پہلی گل تے مکھ توں گھوڑا بچاؤ۔ گھوڑے نوں وٹاں تے یا باہر ایہناں دناں چ نہیں چھڈنا۔ اوہ مکھ اینا کو زیادہ گھوڑے نوں تڑفاؤندا وا، اوہ تے کتے آپدے گٹے تے بہہ جے بندے تے، تے بندے دے 2 دن کھرک نہیں ہونوں ہٹدی۔ تے تسیں ویکھو وی جیہڑے گھوڑے نوں چمبڑ ای کنے گئے، تے خاص کر کے کتے ویکھیو نکرے گھوڑے نوں تے ایں اوہ خونو خون کر دیندا، کیونکہ چٹا گھوڑا ہوندا، نکرا گھوڑا ہوندا وا، تے اوہ ایں لگدا وی گھوڑا جنگ چوں آیا وا، جتھے جتھے بہندا اتنا خون کڈھدا۔ کہن توں بھاو اک تے ایہہ مکھ توں تسیں گھوڑا بچاؤنا ای بچاؤنا وا۔ زیادہ ٹائم گھوڑے نوں ایہناں دناں چ دھپے نہ زیادہ بنھنا، نہ زیادہ چھڈنا، وی اوہ لما سماں جدوں بیٹھا رہندا گھوڑے تے، تے گھوڑے نوں دندیاں وڈھ کے اوہدے اثر دے نال گھوڑے نوں بخار ہو جاندا۔ تے جے فیر اوہدے وچ سب توں پہلاں تے ایہو ای آ وی گھوڑے نوں، اوہ رب تہاڈا بھلا کرے، ٹیٹنس دا ٹیکا لگا ہووے، ایہناں دناں چ تے لا ای دیا کرو۔ نمبر 2 تے گھوڑے نوں بخار دا ٹیکا میونولیکس پلس، اوہ لا دینا تے لاؤنا ڈاکٹر دی صلاح نال۔ گھوڑے دا دبا دب ٹیسٹ کرا لیا کرو کسے وی لیب توں، تے ڈاکٹر نوں اوہ رپورٹ بھیج دیا کرو، تے ਡਾਕਟਰ ਦੀ ਸਲਾਹ ਨਾਲ، ਚੰਗੇ ਵੈਟਰਨਰੀ ਡਾਕਟਰ ਦੀ ਸਲਾਹ ਨਾਲ ਉਹਨੂੰ جیہڑی وی آ اوہنوں دوائی دینی آ یا اوہنوں ٹیکا لاؤنا۔ کئیاں نوں ٹیکا وی نہیں لاؤنا آؤندا، ٹیکا بھر جاندا۔ اس کر کے گلاں ایہہ ضروری نیں وی تسیں گھوڑے نوں ٹیکا لاؤنا، پیر بناؤنے، جیہڑا مڈھلا جنا وی سسٹم آ، فرسٹ ایڈ آ، اوہ ہر چیز دا تہانوں آؤنا چاہیدا وا وی کتے کوئی ڈھل مٹھ ہوندی آ تے ڈاکٹر دے آؤن تکر ਡਾਕਟਰ ਦੀ ਸਲਾਹ ਨਾਲ ਤੁਹਾਨੂੰ ਪਤਾ ਹੋਵੇ ਵੀ ਤੁਸੀਂ ਕਿਹੜੀ ਕਿਹੜੀ ਚੀਜ਼ ਤੁਹਾਡੇ ਕੋਲ ਪਈ ਹੋਣੀ ਚਾਹੀਦੀ ਆ, ਉਹ ਡਾਕਟਰ ਨੂੰ ਪੁੱਛ ਲਓ ਵੀ ਅਸੀਂ ਆਪਣੇ ਕੋਲ ਫਾਰਮ ਤੇ ਕਿਹੜੀ ਚੀਜ਼ ਰੱਖੀਏ। ਡਾਕਟਰ ਦੇ ਆਉਣ ਤੱਕ ਘੋੜਾ ਤੁਹਾਡੇ ਹੱਥਾਂ 'ਚ ਹੋ ਜੇ, ਮੁੜ ਕੇ ਚਲੋ ਡਾਕਟਰ ਨੇ ਸਾਰਾ ਕੁਝ ਠੀਕ ਕਰ ਹੀ ਲੈਣਾ, ਪਰ ਠੀਕ ਹੋਣ ਤੋਂ ਪਹਿਲਾਂ, ਡਾਕਟਰ ਦੀ ਸਲਾਹ ਤੋਂ ਪਹਿਲਾਂ ਇਸ ਚੀਜ਼ ਦਾ ਖਿਆਲ ਰੱਖੋ ਵੀ ਮੱਖ ਤੋਂ, ਮੋਟੇ ਮੱਖ ਤੋਂ ਘੋੜੇ ਨੂੰ ਬਚਾਉਣਾ ਹੀ ਬਚਾਉਣਾ ਵਾ। ਤੇ ਘੋੜੇ ਨੂੰ ਜੇ ਹੁਣ ਮੈਂ ਤੁਹਾਨੂੰ ਅੱਜ ਰਾਤ ਨੂੰ ਵੀਡੀਓ ਬਣਾ ਕੇ ਦਿਖਾਊਂਗਾ, ਕਿਉਂਕਿ ਇਹਨਾਂ ਦਿਨਾਂ 'ਚ ਔਂਸ ਘੱਟ ਪੈਂਦੀ ਆ, ਤਰੇਲ ਘੱਟ ਪੈਂਦੀ ਆ, ਰਾਤ ਨੂੰ ਘੋੜਾ ਛੱਡ ਦਿਓ। ਜਿਹੜਾ ਘੋੜੇ ਨੇ ਘੰਟਾ, 1.5 ਘੰਟਾ, 2 ਘੰਟੇ ਘਾਹ ਚਰਨਾ ਨਾ, ਉਹ ਰਾਤ ਨੂੰ ਛੱਡ ਦਿਓ, ਜਿਹਦਾ ਕਰਕੇ ਘੋੜੇ ਦਾ ਸੁਭਾਅ ਵੀ ਪੂਰਾ ਹੋ ਗਿਆ, ਆਪਾਂ ਮੱਖ ਤੋਂ ਵੀ ਬਚ ਗਏ। ਜ਼ਿਆਦਾਤਰ ਵੱਡੇ ਤੋਂ ਵੱਡੇ ਘੋੜੇ ਬਹੁ ਗਿਣਤੀ ਦੇ ਵਿੱਚ ਪਤਾ ਹੀ ਨਹੀਂ ਲੱਗਾ ਮੱਖ ਦੇ ਜਿਹੜੇ ਮਤਲਬ ਕਿ ਸਿੰਪਟਮ ਆ, ਮੱਖ ਲੜਨ ਦੇ ਨਾਲ ਪਤਾ ਹੀ ਨਹੀਂ ਲੱਗਾ ਤੇ ਘੋੜੇ ਆਪਣੇ ਜਾਨ ਤੋਂ ਹੱਥ ਧੋ ਬੈਠੇ। ਸੋ ਇੰਨੀਆਂ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ ਜੀ। ਤੁਹਾਡਾ ਆਪਣਾ ਬਾਬਾ ਜੱਸਾ ਸਿੰਘ, ਘੋੜਸਵਾਰ, ਸ੍ਰੀ ਫਤਿਹਗੜ੍ਹ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।